ਮੈਨੂੰ ਇੱਕ ਭੈਣ ਦਾ ਮੈਸੇਜ ਆਇਆ, ਉਹ ਕਹਿੰਦੀ ਕਿ ਮੈਨੂੰ ਇੰਜ ਕਰਕੇ ਇੱਕ ਲੜਕਾ ਗਲਤ ਕਮੈਂਟ ਪਾਸ ਕਰਦਾ ਹੈ ਤੇ ਛੇੜਦਾ ਹੈ, ਕੀ ਕੀਤਾ ਜਾਵੇ? ਚਲੋ, ਉਸ ਮਸਲੇ ਦਾ ਤਾਂ ਹੱਲ ਕਰ ਦਿੱਤਾ, ਪਰ ਮੈਂ ਅਜਿਹੇ ਨੌਜਵਾਨਾਂ ਨੂੰ, ਮੁੰਡਿਆਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ, ਜਿਹੜੀਆਂ ਬਗਾਨੀਆਂ ਧੀਆਂ ਦੇ ਉੱਤੇ ਮੈਲੀ ਅੱਖ ਰੱਖ ਕੇ ਗਲਤ ਕਮੈਂਟਬਾਜ਼ੀ ਕਰਦੇ ਆ, ਕਿ ਕਰਮਾਂ ਦਾ ਗੇੜ ਬੜਾ ਜ਼ਬਰਦਸਤ ਹੁੰਦਾ ਏ। ਕੱਲ ਨੂੰ ਤੁਹਾਡੇ ਘਰ ਦੇ ਵਿੱਚ ਵੀ ਧੀਆਂ ਆਉਣੀਆਂ ਵਾ। ਜੇ ਤਾਂ ਤੁਹਾਨੂੰ ਮਨਜ਼ੂਰ ਹੈ ਕਿ ਸਾਡੀ ਧੀਆਂ ਭੈਣਾਂ ਦੇ ਉੱਤੇ ਵੀ ਕੱਲ ਨੂੰ ਕੋਈ ਬਗਾਨਾ ਪੁੱਤ ਅਜਿਹੇ ਕਮੈਂਟ ਕਰੇਗਾ, ਤੇ ਫਿਰ ਤਾਂ ਲੱਗੇ ਰਹੋ, ਤੁਹਾਡੇ ਨਾਲ ਨਜਿੱਠ ਲਾਂਗੇ ਅਸੀਂ ਆਪ। ਤੇ ਜੇ ਤੁਹਾਡੇ 'ਚ ਥੋੜੀ ਬਹੁਤ ਅਜੇ ਸ਼ਰਮ ਬਾਕੀ ਹੈ ਤੇ ਆਪਣੀ ਅਣਖ ਨੂੰ ਜਗਾਓ, ਆਪਣੀ ਜ਼ਮੀਰ ਨੂੰ ਜਗਾਓ, ਆਪਣੇ ਇਤਿਹਾਸ ਨੂੰ ਪਹਿਚਾਣੋ। ਤੇ ਉਹਨਾਂ ਦੇ ਵਾਰਸ ਨਹੀਂ ਹੈ ਜਿਹੜੇ ਬਗਾਨੀਆਂ ਧੀਆਂ ਦੇ ਉੱਤੇ ਮੈਲੀ ਅੱਖ ਰੱਖਦੇ ਨੇ। ਅਸੀਂ ਉਹਨਾਂ ਯੋਧਿਆਂ ਦੇ ਵਾਰਸ ਹੈ ਜਿਨ੍ਹਾਂ ਨੇ ਨਾਦਰ ਸ਼ਾਹ ਵਰਗਿਆਂ ਦੇ ਨਾਲ ਟੱਕਰ ਲੈ ਕੇ ਤੇ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਸੁਰੱਖਿਅਤ ਆਪੋ ਆਪਣੇ ਘਰੇ ਪਹੁੰਚਾਇਆ ਸੀ। ਆਪਦੇ ਉਹ ਜਾਇਓ, ਇੱਕ ਗੱਲ ਯਾਦ ਰੱਖ ਲਿਓ ਜੇ, ਪੰਜਾਬ ਦਾ ਇਤਿਹਾਸ ਫੁਕਰਿਆਂ ਨੇ ਨਹੀਂ, ਮਰਦਾਂ ਨੇ ਸਿਰਜਿਆ ਏ। ਵਾਰਸ ਬਣਨਾ ਏ ਤੇ ਮਰਦਾਂ ਦੇ ਵਾਰਸ ਬਣੋ। ਤੇ ਜਿਹੜੇ ਮਰਦ ਹੋਇਆ ਕਰਦੇ ਨੇ, ਉਹ ਧੀਆਂ ਭੈਣਾਂ ਵੱਲ ਮੈਲੀਆਂ ਅੱਖਾਂ ਨਹੀਂ ਕਰਦੇ ਹੁੰਦੇ, ਸਗੋਂ ਉਹਨਾਂ ਦੀ ਰੱਖਿਆ ਕਰਦੇ ਨੇ। ਆਪਣੇ ਤੋਂ ਵੱਡੀ ਨੂੰ ਮਾਂ, ਬਰਾਬਰ ਦੀ ਨੂੰ ਭੈਣ ਤੇ ਛੋਟੀ ਨੂੰ ਧੀ ਮੰਨ ਕੇ ਚੱਲਣਾ ਏ। ਸਰਕਾਰਾਂ ਦਾ ਅੱਗੇ ਜ਼ੋਰ ਲੱਗਿਆ ਹੋਇਆ ਏ ਕਿ ਪੰਜਾਬੀਆਂ ਨੂੰ, ਸਿੱਖਾਂ ਨੂੰ ਫੁਕਰੇ ਬਣਾ ਦਈਏ, ਅਸ਼ਲੀਲ ਪੁਣੇ ਦੇ ਵਿੱਚ ਪਾ ਦਈਏ, ਇਹਨਾਂ ਨੂੰ ਸ਼ਰਾਬਾਂ ਦੇ ਵਿੱਚ ਡੁਬੋ ਦਈਏ ਤੇ ਇਹਨਾਂ ਦੀ ਜਿਹੜੀ ਰਹਿੰਦੀ ਖੁੰਦੀ ਅਣਖ ਹੈ, ਉਹ ਵੀ ਜਿਹੜੀ ਹੈ ਉਹ ਮਰ ਜਾਵੇ। ਆਪਾਂ ਪਹਿਚਾਣੀਏ ਕਿ ਸਾਡੀ ਵਿਰਾਸਤ ਕੀ ਹੈ, ਸਾਡਾ ਇਤਿਹਾਸ ਕੀ ਹੈ ਤੇ ਸਾਡਾ ਕਰਮ ਕੀ ਬਣਦਾ ਉਹਦੇ ਹਿਸਾਬ ਦੇ ਨਾਲ। ਨਹੀਂ ਤਾਂ ਕਰਮਾਂ ਦਾ ਗੇੜ ਤਾਂ ਫਿਰਨਾ ਹੀ ਆ, ਤੇ ਜਦੋਂ ਉਹਦੀ ਮਾਰ ਵੱਜੀ ਨਾ, ਉਦੋਂ ਬਚਿਆ ਨਹੀਂ ਜੇ ਜਾਣਾ।